ਇਹ ਕੀ ਕਰ ਰਿਹਾ ਹੈ? ਮੋਟਾ ਟਾਹਣ ਚੁਣੀ।
ਕੌਣ ਹੈ?
ਮੈਂ ਆ, ਹੋਰ ਕੌਣ? ਪੀਂਘ ਪਾ ਰਿਹਾ ਨਾ ਗੁੱਡੋ ਲਈ।
ਆਹੋ, ਪਾ ਤਾਂ ਪੀਂਘ ਹੀ ਰਿਆਂ, ਪਰ ਗੁੱਡੋ ਲਈ ਨਹੀਂ, ਆਪਦੇ ਝੂਟਣ ਲਈ।
ਤੇਰੀ ਹੁਣ ਕੋਈ ਉਮਰ ਹੈ ਪੀਂਘ ਝੂਟਣ ਦੀ? ਝੋਨੇ 'ਚ ਤਾਂ ਕੱਖ ਕੱਢਣ ਵਾਲੇ ਪਏ ਨੇ। ਹੁਣ ਮੈਂ ਇਕੱਲਾ ਕਿੰਨਾ ਕੁ ਧਿਆਨ ਰੱਖੀ ਜਾਵਾਂ ਖੇਤਾਂ ਦਾ?
ਜਿਹੜੀ ਪੀਂਘ ਮੈਂ ਪਾ ਰਿਆਂ, ਉਹਨੂੰ ਝੂਟਣ ਦੀ ਆਹੀ ਉਮਰ ਹੁੰਦੀ ਹੈ। ਨਾਲੇ ਜੋ ਡਾਰਾਂ ਹੁਣ ਖੇਤਾਂ ਨੂੰ ਪੈ ਰਹੀਆਂ ਨਾ, ਉਹਨਾਂ ਤੋਂ ਖੇਤਾਂ ਨੂੰ ਤੂੰ ਤਾਂ ਕੀ, ਕੋਈ ਵੀ ਨਹੀਂ ਬਚਾ ਸਕਦਾ।
ਸਾਫ਼-ਸਾਫ਼ ਕਿਉਂ ਨਹੀਂ ਦੱਸਦਾ ਕਿ ਕੀ ਕਰ ਰਿਹਾ ਹੈ?
ਫਾਹਾ ਲੈਣ ਲੱਗਿਆ। ਹੈ ਕੋਈ ਹੋਰ ਹੱਲ?
ਫਾਹਾ ਵੀ ਕੋਈ ਹੱਲ ਹੁੰਦਾ?
ਜਦੋਂ ਕੋਈ ਹੋਰ ਹੱਲ ਨਾ ਹੋਵੇ ਤਾਂ ਫਾਹਾ ਹੀ ਹੱਲ ਹੁੰਦਾ।
ਪਰ ਮੈਂ ਤਾਂ ਕੁਝ ਹੋਰ ਸੁਣਿਆ ਸੀ ਕਿ ਜਦੋਂ ਕੋਈ ਹੱਲ ਨਾ ਬਚੇ ਤਾਂ ਕਿਰਪਾਨ ਦੇ ਮੁੱਠੇ ਨੂੰ ਹੱਥ ਪਾਉਣਾ ਜਾਇਜ਼ ਹੁੰਦਾ।
ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ, ਬੁਰਦਨ ਬਾ ਸ਼ਮਸ਼ੇਰ ਦਸਤ।
ਕੁਝ ਝੱਖੜ ਵੱਡੇ ਵੱਡੇ ਰੁੱਖਾਂ ਦੀਆਂ ਜੜ੍ਹਾਂ ਹਿਲਾ ਦਿੰਦੇ ਨੇ।
ਜੜ੍ਹਾਂ ਜੇ ਪਤਾਲ 'ਚ ਲੱਗੀਆਂ ਹੋਣ ਤਾਂ ਮਾੜੀਆਂ ਮੋਟੀਆਂ ਹਨੇਰੀਆਂ ਤੋਂ ਨਹੀਂ ਡਰੀਦਾ।
ਤੇਰੀਆਂ ਜੜ੍ਹਾਂ 'ਚ ਮਿੱਟੀ ਮੈਂ ਹੀ ਪਾਈ ਸੀ, ਤੂੰ ਕਹਿ ਸਕਦਾ ਇਹ ਗੱਲ, ਤੇਰੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ।
ਤੇ ਤੇਰੀਆਂ ਨਹੀਂ? ਮੈਂ ਤਾਂ ਸੁਣਿਆ ਤੇਰੀਆਂ ਜੜ੍ਹਾਂ 'ਚ ਚਮਕੌਰ ਤੇ ਸਰਹੰਦ ਨੇ। ਤੂੰ ਤਾਂ ਕਦੇ ਮਾੜੇ ਮੋਟੇ ਹੱਲਿਆਂ ਤੇ ਡੋਲਿਆ ਹੀ ਨਹੀਂ ਸੀ। ਹੁਣ ਤਾਂ ਔਰੰਗਜ਼ੇਬ ਵੀ ਨਹੀਂ ਰਿਹਾ ਤੇ ਜ਼ਕਰੀਏ ਵੀ ਤੁਰ ਗਏ।
ਕਿਤੇ ਨਹੀਂ ਗਿਆ ਔਰੰਗਜ਼ੇਬ, ਉਵੇਂ ਬੈਠਾ ਲਾਲ ਕਿਲੇ ਤੇ। ਤੇ ਜ਼ਕਰੀਏ ਹੋਰੀਂ ਅੱਜ ਕੱਲ ਮੱਥੇ ਤੇ ਤਿਲਕ ਲਾ ਕੇ ਬਾਹਰ ਨਿਕਲਦੇ ਨੇ।
ਜੇ ਉਹਨਾਂ ਨੂੰ ਆਪਣੇ ਹੋਣ ਦਾ ਭਰਮ ਨਹੀਂ ਤਾਂ ਤੈਨੂੰ ਕਿਉਂ ਹੈ?
ਗੱਲ ਹੁਣ ਉਹ ਨਹੀਂ ਰਹੀ।
ਪਰ ਤੂੰ ਤਾਂ ਉਹੀ ਆ ਨਾ ਕਿ ਨਹੀਂ?
ਉਹ ਝੱਖੜਾਂ ਜਿਹੀ ਤੇਜ਼ੀ ਨਾਲ ਛੂਕਦੇ ਆਉਂਦੇ ਨੇ।
ਪਰ ਤੂੰ ਤਾਂ ਰੇਲ ਗੱਡੀਆਂ ਰੋਕੀਆਂ ਵੀਆਂ ਨੇ, ਤੂੰ ਤੇਜ਼ੀਆਂ ਤੋਂ ਕਦੋਂ ਦਾ ਘਾਬਰਨ ਲੱਗ ਗਿਆ?
ਕੱਲਾ ਕੱਲਾ ਕੋਈ ਕੀ ਕਰ ਲੂ?
ਕੱਲਾ ਕੱਲਾ ਕੋਈ ਹਾਥੀ ਦਾ ਮੱਥਾ ਤਾਂ ਲਿਸ਼ਕਦੀ ਨਾਗਣੀ ਨਾਲ ਪਾੜ ਸਕਦਾ ਤੇ ਕੱਲਾ ਕੱਲਾ ਕੋਈ ਸਣੇ ਸੰਜੋ ਵਜ਼ੀਰ ਖਾਨ ਨੂੰ ਵਿਚਾਲਿਓਂ ਵੀ ਚੀਰ ਸਕਦਾ। ਨਾਲੇ ਕੱਲਾ ਤਾਂ ਤੂੰ ਸੀ ਨਹੀਂ ਕਦੇ, ਸਵਾ ਲੱਖ ਸੀ। ਐਨਾ ਬੇਵਿਸ਼ਵਾਸਾ ਤਾਂ ਨਾ ਹੋ।
ਪਰ ਹੁਣ ਤਾਂ ਉਹ ਸਾਡੀਆਂ ਜ਼ਮੀਨਾਂ ਵੀ ਖੋਹਣ ਨੂੰ ਫਿਰਦੇ ਨੇ।
ਜ਼ਮੀਨ ਤੇਰੀ ਸੀ ਕਦ? ਇਹ ਤਾਂ ਤੈਨੂੰ ਦਵਾਈ ਸੀ ਬੰਦੇ ਨੇ, ਗੁਰੂ ਦੇ ਬੰਦੇ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ। ਇਹ ਤਾਂ ਉਦੋਂ ਵੀ ਜਗੀਰਦਾਰ ਆਪਣੀ ਹੀ ਜਾਣਦੇ ਸਨ। ਤੂੰ ਤਾਂ ਨਿੱਜ ਬਲ ਨਾਲ ਖੋਹੀ ਸੀ ਉਹਨਾਂ ਤੋਂ।
ਯਾਦ ਹੈ ਕਿ ਭੁੱਲ ਗਿਆ? ਜਦ ਤੂੰ ਬਾਬੇ ਬੰਦੇ ਸਿੰਘ ਨੂੰ ਮਿਲ ਕੇ ਆਇਆ ਸੀ ਤਾਂ ਕਿਵੇਂ ਜ਼ਗੀਰਦਾਰ ਤੇਰੇ ਅੱਗੇ ਹੱਥ ਜੋੜੀ ਖਲੋਤੇ ਸਨ। ਗਲ ਪੱਲਾ ਪਾ ਕੇ ਕਹਿ ਕਲਗੀਆਂ ਵਾਲੇ ਨੂੰ ਦੁਬਾਰਾ ਕਿ ਮਹਾਰਾਜ ਪੰਜ ਤੀਰ ਹੋਰ ਬਖਸ਼ੋ। ਤੇ ਲੱਭ ਬਾਬੇ ਬੰਦੇ ਨੂੰ, ਜੇ ਫਰੁਖਸ਼ੀਅਰ ਕਿਤੇ ਨਹੀਂ ਗਿਆ ਤਾਂ ਬਾਜ ਸਿੰਘ ਵੀ ਇੱਥੇ ਹੀ ਹੋਵੇਗਾ ਨੇੜੇ ਤੇੜੇ।
ਪਰ ਦਿੱਲੀ ਬਹੁਤ ਡਾਢੀ ਤੇ ਦੂਰ ਹੈ ਯਾਰਾ।
ਦਿੱਲੀ ਤਾਂ ਸਦਾ ਹੀ ਦੂਰ ਸੀ, ਪਰ ਤੈਨੂੰ ਕਦੇ ਅਨੰਦਪੁਰ ਦੂਰ ਨਾ ਲੱਗੇ। ਤੂੰ ਆ ਜ਼ਮੀਨ ਖੁੱਸ ਜਾਣ ਦੀ ਗੱਲ ਕਰਦਾ, ਤੂੰ ਤਾਂ ਕਮਲਿਆ ਬ੍ਰਹਿਮੰਡ ਤੇ ਰਾਜ ਕਰਨਾ। ਐਂ ਡੋਲਿਆ ਨਹੀਂ ਸਰਨਾ। ਕੀ ਮੂੰਹ ਦਿਖਾਏਂਗਾ ਸੱਚੀ ਸਰਕਾਰ ਨੂੰ? ਕੀ ਜਵਾਬ ਦੇਵੇਂਗਾ ਮਹਾਰਾਜੇ ਰਣਜੀਤ ਸਿੰਘ ਨੂੰ ਕਿ ਲਾਹੌਰ ਤਾਂ ਕੀ ਲੈਣਾ ਸੀ, ਅਸੀਂ ਤਾਂ ਆਪਣੀਆਂ ਵਾਹਕ ਜ਼ਮੀਨਾਂ ਨਹੀਂ ਬਚਾ ਸਕੇ। ਇੰਜ ਭੱਜਿਆ ਨਹੀਂ ਸਰਨਾ ਮਿੱਤਰਾ। ਹੁਣ ਵੇਲਾ ਟਾਹਣਿਆਂ ਤੇ ਰੱਸੇ ਲਮਕਾਉਣ ਦਾ ਨਹੀਂ, ਜੂਝਣ ਦਾ, ਜੂਝਣ ਦਾ।